ਅੱਠਵੇਂ ਨਰਾਤੇ ਯਾਨੀ ਕਿ ਅੱਜ ਤਾਂ ਕੋਈ ਇੱਕ ਅੱਧਾ ਇੱਕ ਅੱਧਾ ਇੱਕ ਅੱਧਾ ਲੰਗਰ ਹੋਊਗਾ ਵਿੱਚ ਜੇ ਲੱਗਾ। ਵੈਸੇ ਤਕਰੀਬਨ ਅੱਧਿਆਂ ਨੇ ਅੱਜ ਕੜਾਹੀਆਂ ਚਾੜ ਦੇਣੀਆਂ ਆ, ਜਿਹੜੇ ਬਚ ਗਏ ਆ ਉਹਨਾਂ ਨੇ ਕੱਲ੍ਹ ਨੂੰ ਚਾੜ ਦੇਣੀਆਂ ਆ। ਅੱਜ ਰੱਛ ਹੀ ਦੇਖ ਲਓ, ਅੱਜ ਰੱਛ ਹੀ ਹੈ ਨਹੀਂ ਕਿ ਸੰਗਤਾਂ ਜਾਣ ਵਾਲਿਆਂ ਦਾ। ਹੁਸ਼ਿਆਰਪੁਰ ਭੰਗੀ ਚੋਅ ਦੇ ਵਿੱਚ ਇੰਨਾ ਪਾਣੀ ਸੀ, ਉਹ ਨਿਕਲਦੇ ਨਿਕਲਦੇ ਹੀ ਪਾਣੀ ਪਵਾ ਲਿਆ ਸੈਂਸਰਾਂ ਨੂੰ, ਤੇ ਉਹ ਇੱਕ ਤਾਂ ਇੰਜਣ ਦੀ ਲਾਈਟ ਆਉਣ ਲੱਗ ਪਈ ਹੈ, ਦੂਜਾ ਮੈਂ ਤਾਂ ਹੀ ਤੁਹਾਨੂੰ ਕੱਲ੍ਹ ਪਰਸੋਂ ਕਹਿੰਦਾ ਸੀ ਭਰਾਵਾ ਕਿਹਨੇ ਕਿਹਨੇ ਪੈਰ ਬੰਨਿਓ, ਛੱਡ ਦਿਓ ਛੱਡ ਦਿਓ, ਸਾਡਾ ਕੋਈ ਕੰਮ ਲੈ ਲਓ, ਉਹੀ ਉਹੀ ਇੱਥੇ ਬਹਿ ਜਾਂਦਾ ਆ, ਕੋਈ ਕੰਮ ਨਹੀਂ ਸਿਰੇ ਚੜ੍ਹਦਾ। ਤੇ ਇਹਨੇ ਵੀ ਰਾਣੀ ਸੁੰਦਰਾ ਨੇ ਸਾਡੀ ਨੇ ਅੰਮ੍ਰਿਤਸਰ ਆ ਕੇ ਖਰਾਬ ਹੋਣਾ ਸੀ। ਚਲੋ ਪਹਿਲੀ ਵਾਰੀ ਹੋਈ ਆ ਉੱਦਾਂ ਤਾਂ। ਭਾਜੀ ਕਿਤੇ ਚੱਲ ਤਾਂ ਨਹੀਂ ਗਏ ਕਿਸੇ ਹੋਰ ਨਾਲ ਬਹਿ ਕੇ, ਆਪਾਂ ਇੱਥੇ ਉਡੀਕੀ ਰਹੀਏ।
ਭਾਈ ਸਾਨੂੰ ਤਾਂ ਆਪ ਨਹੀਂ ਪਤਾ, ਮੈਨੂੰ ਲੱਗਦਾ ਰਾਤ ਇੱਥੇ ਪੈਣੀ ਭਾਈ।
ਨਰਾਤੇ ਅੱਜ ਐਂਡਲਾ ਰਾਤ ਇੱਥੇ ਨਿਕਲ ਜਾਣਾ ਆ। ਕਿਹਦੀ ਸ਼ਕਲ ਦੇਖੀ ਸੀ ਭਾਜੀ, ਪਹਿਲਾਂ ਸਾਡੀ ਗੱਡੀ ਦਾ ਪਲੱਗ ਉਹ ਚਲ ਗਿਆ ਆ, ਹੁਣ ਆਹ ਦੇਖੋ, ਹੁਣ ਆਹ ਲੋਕ ਲੱਗ ਗਏ। ਸਿਰਫ ਅਸੀਂ ਪੰਜ ਪੰਜ ਮਿੰਟ ਦਾ ਟਾਈਮ ਸੀ।
ਭਾਈ ਕਿਸੇ ਦੀ ਗੱਡੀ ਨੂੰ ਨੀ ਲੋਕ ਲੱਗਾ, ਸਿਰਫ ਸਾਡੀ ਨੂੰ ਲੱਗਾ।
ਸਹੀ ਗੱਲ ਹੈ, ਗੱਡੀ ਸਾਡੀ ਦਾ ਉਹਦੇ ਟਾਇਰਾਂ ਨੂੰ ਲੋਕ ਲੱਗ ਗਿਆ ਆ, ਹੁਣ ਉਹ ਪੰਜ ਸੌ ਦਾ ਫਾਈਨ ਦਿੰਨੇ। ਬਾਹਰ ਜਾ ਕੇ ਪਹਿਲਾਂ ਪਲੱਗ ਜਿਹਾ ਪਵਾ ਕੇ ਦੇਖਦੇ ਆ ਜੇ ਗੱਡੀ ਮੇਰੀ ਓਕੇ ਹੋ ਜਾਵੇ। ਨਸਰਾਲਾ ਵੀ ਡੁੱਬਿਆ ਪਿਆ ਆ ਅੱਜ, ਇੱਦਾਂ ਦਾ ਕੋਈ ਸ਼ਹਿਰ ਨਹੀਂ ਜਿਹੜਾ ਸਾਫ਼ ਹੋਊਗਾ, ਸਾਰੇ ਸ਼ਹਿਰ ਡੁੱਬੇ ਪਏ ਆ।
ਨਹੀਂ ਨਹੀਂ, ਮੈਂ
ਟੋਏ ਦੇ ਵਿੱਚ ਪਤਾ ਹੀ ਨਹੀਂ ਲੱਗਦਾ ਮੀਂਹ ਦੇ ਵਿੱਚ ਕਿੱਥੇ ਟੋਆ ਕਿੱਥੇ ਨਹੀਂ। ਯਾਰ ਕੀ ਯਾਰ, ਆਪਣੇ ਰੋਡਾਂ ਦਾ ਕੋਈ ਹਾਲ ਨਹੀਂ ਯਾਰ। ਪਾਣੀ ਅੱਜ ਫੇਰ ਬਹੁਤ ਆ ਗਿਆ, ਪਰ ਲੰਘਣਾ ਸਾਨੂੰ ਇੱਥੋਂ ਹੀ ਪੈਣਾ ਕਿਉਂਕਿ ਉੱਪਰ ਦੀ ਜਾਵਾਂਗੇ ਬਹੁਤ ਪੰਗਾ ਪੈਣਾ ਆ। ਇੱਥੋਂ ਹੀ ਆਹੀ ਪਾਣੀ ਵਿੱਚੋਂ ਹੌਲੀ ਹੌਲੀ ਕੱਢਦੇ ਆ ਕਰਕੇ। ਦੇਖੋ ਮਾਤਾ ਦੀ ਮੂਰਤੀ ਕੋਲ ਕਿੰਨਾ ਰੱਛ ਹੁੰਦਾ ਸੀਗਾ, ਕਿੰਨਾ ਲੰਗਰ ਸੀਗੇ, ਤੇ ਬਾਹਰ ਕੱਢ ਕੇ ਦਿਖਾਉਣਾ ਤੁਹਾਨੂੰ ਕੈਮਰਾ, ਸਾਰਾ ਕੁਝ ਬੰਦ ਹੋ ਗਿਆ ਅੱਜ। ਦੇਖ ਲਓ ਸਾਰਾ ਕੁਝ ਲੰਗਰ ਲੰਗਰ ਚੱਕ ਹੋ ਗਏ ਆ, ਲੰਗਰ ਵਗੈਰਾ, ਬਸ ਆਹ ਦੁਕਾਨਾਂ ਰਹਿ ਗਈਆਂ, ਇਹ ਵੀ ਚੱਕੀ ਜਾਂਦੇ ਆ ਕੱਲ੍ਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਹੈਗਾ ਮਾਤਾ ਰਾਣੀ ਦਾ ਅੱਠਵਾਂ ਨਰਾਤਾ। ਅੱਠਵੇਂ ਨਰਾਤੇ ਅੱਜ ਤਾਂ ਵੈਸੇ ਕੜਾਹੀਆਂ ਚੜ੍ਹ ਜਾਣੀਆਂ ਆ, ਅੱਜ ਤਾਂ ਸੰਗਤਾਂ ਵਾਪਸ ਆਉਣ ਵਾਲੀ ਹੋਣੀਆਂ, ਥੋੜ੍ਹਾ ਬਹੁਤਾ ਲੰਗਰ ਵਗੈਰਾ ਵੀ ਥੋੜ੍ਹੇ ਬਹੁਤੇ ਹੀ ਹੋਣੇ ਆ, ਤੇ ਘੱਟ ਤਕਰੀਬਨ ਅੱਧਾ ਅੱਧੇ ਲੰਗਰ, ਅੱਧੇ ਨਾਲੋਂ ਵੀ ਜ਼ਿਆਦਾ ਕੋਈ ਇੱਕ ਅੱਧਾ ਲੰਗਰ ਰਹਿ ਗਿਆ ਹੋਣਾ ਆ। ਤੇ ਸੰਗਤਾਂ ਵੀ ਜਾਣ ਆਉਣ ਵਾਲੀਆਂ, ਸਿਰਫ ਆਉਣ ਵਾਲੀ ਜ਼ਿਆਦਾ ਸੰਗਤਾਂ ਹੋਣੀਆਂ ਆ, ਜਾਣ ਵਾਲੀਆਂ ਤਾਂ ਘੱਟ ਜਾਣੀਆਂ ਉੱਦਾਂ ਵੀ। ਤੇ ਮਾਤਾ ਰਾਣੀ ਦੇਖ ਲਓ, ਕੱਲ੍ਹ ਸੱਤਵਾਂ ਨਰਾਤਾ ਸੀਗਾ, ਸੱਤਵੇਂ ਨਰਾਤੇ ਮੀਂਹ ਪਿਆ, ਛੇ ਨਰਾਤੇ ਮੀਂਹ ਨਹੀਂ ਪਿਆ ਮਾਤਾ ਰਾਣੀ ਦੇ। ਵੀ ਸੰਗਤਾਂ ਨੂੰ ਜੇ ਛੇ ਨਰਾਤੇ ਮੀਂਹ ਪੈ ਜਾਂਦਾ ਨਾ, ਸੰਗਤਾਂ ਨੂੰ ਬਹੁਤ ਔਖਾ ਹੋਣਾ ਸੀਗਾ। ਛੇ ਨਰਾਤੇ ਮਾਤਾ ਰਾਣੀ ਨੇ ਬਹੁਤ ਵਧੀਆ ਕੱਢ ਕੱਢਤੇ ਆ, ਹੁਣ ਸੱਤਵੇਂ ਅੱਠਵੇਂ ਨਰਾਤੇ ਮਾਤਾ ਰਾਣੀ ਨੂੰ ਨਹੀਂ ਪਤਾ ਨਾ ਕਿ ਹਾਂ ਰੱਛ ਘੱਟ ਜਾਣਾ ਆ, ਤੇ ਹੁਣ ਜਾ ਕੇ ਮੀਂਹ ਪਿਆ ਆ। ਉੱਦਾਂ ਬੱਦਲ ਤਾਂ ਛੇ ਸੱਤ ਅੱਠ ਦਿਨ ਹੀ ਰਿਹਾ ਸੀਗਾ ਬੱਦਲ। ਪਰ ਅੱਜ ਜਾਣਾ ਆ ਮੈਂ ਅੰਮ੍ਰਿਤਸਰ ਨੂੰ, ਮੁੰਡੇ ਦਾ ਮੁੰਡਾ ਆ, ਉਹਦੇ ਯਾਰ ਦੋਸਤ ਦੇ ਡੈਡੀ ਨੇ ਆਉਣਾ ਆ, ਤੇ ਉਹਨਾਂ ਨੂੰ ਲੈਣ ਜਾਣਾ ਆ। ਤੇ ਹੁਣ ਜਾਣਾ ਸੀ ਸਾਢੇ ਦਸ ਸੀਗੇ, ਦਸ ਤਾਂ ਵੱਜ ਗਏ, ਪਰ ਮੀਂਹ ਲੱਗਾ ਆ। ਇੱਕ ਬੂਫਰ ਪਿੱਛੇ ਪਏ ਆ, ਬੂਫਰ ਵੀ ਵੱਡੇ ਬੜੇ ਆ, ਉਹ ਕੱਢਣੇ ਪੈਣੇ ਆ ਕਿਉਂਕਿ ਟੈਚੀ ਨਹੀਂ ਆਉਣਾ ਹੈਗਾ ਉੱਦਾਂ ਉਹਨਾਂ ਦਾ। ਤੇ ਚਲੋ ਨਹਾ ਧੋ ਕੇ ਰੈਡੀ ਹੁੰਦਾ ਮੈਂ, ਜਦ ਤੱਕ ਮੀਂਹ ਥੋੜ੍ਹਾ ਜਿਹਾ ਘਟਦਾ ਆ ਨਾ ਤਾਂ ਫਿਰ ਬੂਫਰ ਕੱਢਦਾ, ਕਿਉਂਕਿ ਮੀਂਹ ਦੇ ਵਿੱਚ ਤਾਂ ਕੱਢੇ ਨਹੀਂ ਹੋਣੇ ਹੈਗੇ ਬੂਫਰ।
ਦਾ ਇਲਾਜ ਕਰਦਾ ਮੈਂ। ਜਾਂ ਤਾਂ ਮੇਰਾ ਇਰਾਦਾ ਬਣਦਾ ਸਿੰਗਲ ਬੂਫਰ ਰੱਖ ਦੇਵਾਂ, ਛੋਟੀ ਸਿੰਗਲ ਪੇਟੀ ਪਈ ਆ ਮੇਰੇ ਕੋਲ, ਤੇ ਜਾਂ ਤਾਂ ਸਿੰਗਲ ਪੇਟੀ ਰੱਖਦੇ ਨੇ, ਪਰ ਸਿੰਗਲ ਪੇਟੀ ਨਾਲ ਮਜ਼ਾ ਨਹੀਂ ਆਉਂਦਾ ਹੈਗਾ। ਡਬਲ ਬੂਫਰ ਆ ਨਾ, ਤੇ ਉਹਨਾਂ ਵੱਜ ਆਵਾਜ਼ ਬਹੁਤ ਵਧੀਆ ਬਣਦੀ ਆ। ਤੇ ਚਲੋ ਦੇਖਦੇ ਹਾਂ, ਕੋਈ ਨਹੀਂ, ਮੈਂ ਪਹਿਲਾਂ ਰੈਡੀ ਹੁੰਦਾ ਆ, ਕਿਉਂਕਿ ਇੱਕ ਡੇਢ ਵਜੇ ਡੇਢ ਕੁ ਵਜੇ ਤੱਕ ਪਹੁੰਚਣਾ ਵੀ ਆ ਅਸੀਂ ਉੱਥੇ। ਜੇ ਮੀਂਹ ਰਾਹ 'ਚ ਲੱਗਾ ਰਿਹਾ ਫਿਰ ਜਾ ਵੀ ਹੌਲੀ ਹੌਲੀ ਆਉਣਾ ਆ। ਤੇ ਰੈਡੀ ਹੁੰਨੇ ਆ ਪਹਿਲਾਂ, ਤੇ ਬਾਕੀ ਕੰਮ ਫੇਰ ਕਰਦੇ ਆ। ਤੇ ਤੁਸੀਂ ਨਾਲੇ ਹਾਂ ਯਾਰ ਲਾਈਕ ਜ਼ਰੂਰ ਕਰਦਿਆ ਕਰੋ ਵੀਡੀਓ ਨੂੰ, ਤੇ ਜਿਹਨੇ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਨਾ, ਜ਼ਰੂਰ ਸਬਸਕ੍ਰਾਈਬ ਕਰਿਓ ਚੈਨਲ ਨੂੰ। ਤੁਹਾਡੇ ਇੱਕ ਸਬਸਕ੍ਰਾਈਬ ਕਰਨ ਨਾਲ ਬਹੁਤ ਮੋਟੀਵੇਸ਼ਨ ਮਿਲਦੀ ਹੈ ਸਾਨੂੰ ਵੀ। ਤੇ ਚਲੋ ਰੈਡੀ ਹੁੰਨਾ ਆ ਮੈਂ ਪਹਿਲਾਂ। ਜੀ ਰੈਡੀ ਹੋ ਗਿਆ ਮੈਂ, ਪਰ ਸਭ ਤੋਂ ਵੱਡਾ ਕੰਮ ਆ ਯਾਰ ਮੈਨੂੰ ਬੂਫਰ ਕੱਢਣ ਲੱਗਦਾ, ਜਦੋਂ ਇੱਦਾਂ ਕਿਸੇ ਨੇ ਲੈਣ ਜਾਣਾ ਪੈਂਦਾ ਨਾ, ਬੂਫਰ ਹੈਗੇ ਵੱਡੇ ਬਹੁਤ, ਡਬਲ ਸਬ ਵਾਲੀ ਪੇਟੀ ਆ ਉਹ। ਹੁਣ ਮੀਂਹ ਮੈਂ ਦੇਖੀ ਨਾ ਮੀਂਹ ਹਟੇ ਤਾਂ ਮੈਂ ਫੇਰ ਕੱਢਾਂ। ਉਹ ਪੇਟੀ ਹੈਗੀ ਵੱਡੀ, ਤੁਹਾਨੂੰ ਮੁੜ ਕੇ ਆ ਕੇ ਦਿਖਾਊਂਗਾ ਇੱਕ ਵਾਰੀ ਫੇਰ, ਵੈਸੇ ਤਾਂ ਤੁਹਾਨੂੰ ਦਿਖਾਈ ਹੋਈ ਆ ਤਕਰੀਬਨ ਮੈਂ। ਤੇ ਉਹ ਹੁਣ ਕੱਢੀ ਆ ਤੇ ਹੁਣ ਨਿਕਲਦੇ ਆ। ਅੱਜ ਦੇਖ ਲਓ ਸਾਰਾ ਕੁਝ ਲੰਗਰ ਵਗੈਰਾ ਵੀ ਚੱਕ ਹੋ ਗਏ ਆ, ਦੁਕਾਨਾਂ ਵਗੈਰਾ ਵੀ ਜਿਹੜੀਆਂ ਸੀਗੀਆਂ ਨਾ ਸਾਰੀਆਂ ਚੱਕ ਹੋ ਗਈਆਂ। ਦੇਖ ਲਓ ਅੱਠਵੇਂ ਰਾਤੇ, ਯਾਨੀ ਕਿ ਅੱਜ ਤਾਂ ਕੋਈ ਇੱਕ ਅੱਧਾ ਇੱਕ ਅੱਧਾ ਇੱਕ ਅੱਧਾ ਲੰਗਰ ਹੋਊਗਾ ਵਿੱਚ ਜੇ ਲੱਗਾ। ਵੈਸੇ ਤਕਰੀਬਨ ਅੱਧਿਆਂ ਨੇ ਅੱਜ ਕੜਾਹੀਆਂ ਚਾੜ ਦੇਣੀਆਂ ਆ, ਜਿਹੜੇ ਬਚ ਗਏ ਆ ਉਹਨਾਂ ਨੇ ਕੱਲ੍ਹ ਨੂੰ ਚਾੜ ਦੇਣੀਆਂ ਆ। ਤਾਂ ਹੀ ਕੱਲ੍ਹ ਤੁਹਾਨੂੰ ਮੈਂ ਕਹਿੰਦਾ, ਮੈਂ ਕਿਹਾ ਅੱਠਵੇਂ ਰਾਤੇ ਹੀ ਖਤਮ ਹੋ ਜਾਣਾ ਆ ਕੰਮ। ਅੱਜ ਰੱਛ ਹੀ ਦੇਖ ਲਓ, ਅੱਜ ਰੱਛ ਹੀ ਹੈ ਨਹੀਂ ਕਿ ਸੰਗਤਾਂ ਜਾਣ ਵਾਲਿਆਂ ਦਾ, ਕਿਉਂਕਿ ਅੱਜ ਕੜਾਹੀਆਂ ਚੜ੍ਹ ਗਈਆਂ ਨਾ। ਅੱਜ ਸਿਰਫ ਜਿਹੜੀ ਸੰਗਤ ਥੋੜ੍ਹੀ ਬਹੁਤੀ ਆਉਣੀ ਆ, ਉਹ ਵਾਪਸ ਆਉਣ ਵਾਲੀ ਸੰਗਤ ਦਾ ਹੀ ਹੋਣਾ ਹੈ ਰੱਛ। ਤੇ ਕੱਲ੍ਹ ਇੱਥੇ ਸੀਗਾ ਜਗਰਾਤਾ ਦੋ ਦਿਨ, ਰੋਸ਼ਨ ਪ੍ਰਿੰਸ ਤੇ ਮਨੀ ਲਾਲ ਆਏ ਸੀਗੇ। ਤੇ ਚਲੋ ਮੈਂ ਮੁੰਡੇ ਨੂੰ ਬਿਠਾਉਣਾ ਆ, ਬਿਠਾ ਕੇ ਨਿਕਲਦੇ ਹਾਂ ਅਸੀਂ ਅੰਮ੍ਰਿਤਸਰ ਲਈ, ਤੇ ਵਾਪਸ ਆ ਕੇ ਤਾਂ ਫਿਰ ਸ਼ਾਮ ਨੂੰ ਦੇਖਦੇ ਹਾਂ ਕੀ ਕੀ ਹਿਸਾਬ ਆ। ਅੱਜ ਦੇਖਦੇ ਹਾਂ ਘੁੰਮਣ ਜਾਣਾ, ਉੱਦਾਂ ਥੋੜ੍ਹਾ ਬਹੁਤਾ ਮੋਟਰਸਾਈਕਲ 'ਤੇ ਚੱਲ ਜਾਵਾਂਗੇ ਜੇ ਜ਼ਿਆਦਾ ਨਾ ਗਏ ਤਾਂ, ਤੇ ਬਾਕੀ ਸ਼ਾਮ ਨੂੰ ਦੇਖਦੇ ਹਾਂ। ਜੀ ਅਸੀਂ ਪਹੁੰਚੇ ਹਾਂ ਬਿਆਸ ਦੇ ਨੇੜੇ, ਤੇ ਪਹਿਲਾਂ ਅਸੀਂ ਹੁਸ਼ਿਆਰਪੁਰ ਭੰਗੀ ਚੋਂ ਦੇ ਵਿੱਚ ਇੰਨਾ ਪਾਣੀ ਸੀ, ਉਹ ਨਿਕਲਦੇ ਨਿਕਲਦੇ ਹੀ ਪਾਣੀ ਪਵਾ ਲਿਆ ਸੈਂਸਰਾਂ ਨੂੰ। ਤੇ ਉਹ ਇੱਕ ਤਾਂ ਇੰਜਣ ਦੀ ਲਾਈਟ ਆਉਣ ਲੱਗ ਪਈ ਹੈ, ਦੂਜਾ ਉਹ ਕੀ ਕਹਿੰਦੇ ਹੁੰਦੇ ਉਹਨੂੰ, ਪਿਕਅਪ ਨਹੀਂ ਹੈਗੀ, ਤੁਰਦੀ ਨਹੀਂ, ਬਹੁਤ ਖਿੱਚ ਧੂ ਕੇ ਤੁਰਿਆ ਹੋਇਆ। ਚੱਲ ਹੁਣ ਆਏ ਤਾਂ ਹੈਗੇ ਆ, ਪਹਿਲਾਂ ਮੁੜ ਕੇ ਆ ਕੇ ਇਹਨੂੰ ਕਰਵਾਵਾਂਗੇ। ਤੇ ਉੱਥੋਂ ਇਹ ਨਿਕਲੇ ਆ ਬਿਆਸ ਦੇ ਕੋਲ ਆ ਕੇ ਫੇਰ ਮੀਂਹ ਲੱਗ ਗਿਆ। ਤੇ ਚਲੋ ਇਹਨੂੰ ਦੇਖਦੇ ਆ, ਮੁੜ ਕੇ ਆ ਕੇ ਕਰਾਉਂਦੇ ਆ ਗੱਡੀ ਨੂੰ ਤਾਂ ਠੀਕ। ਪਰ ਮੀਂਹ ਅੱਜ ਸਵੇਰ ਦਾ ਹੀ ਲੱਗ ਗਿਆ ਆ। ਮੀਂਹ ਇੰਨਾ ਸ਼ੁਕਰ ਆ ਭਾਜੀ, ਇਹ ਤਾਂ ਨਰਾਤਿਆਂ ਨੂੰ ਨਹੀਂ ਪਿਆ, ਨਰਾਤਿਆਂ ਤੋਂ ਬਾਅਦ ਹੀ ਪਿਆ ਨਾ। ਚਲੋ ਇੱਕ ਤਾਂ ਸਾਡੀ ਗੱਡੀ ਨਹੀਂ ਤੁਰਦੀ ਹੈਗੀ, ਉਹ ਸੈਂਸਰ ਉਹਦਾ ਪਾਣੀ ਲੱਗਣਾ ਤੇ ਉਹ ਸੱਤਰ ਅੱਸੀ ਦੇ ਮਸੀ ਜਾਂਦੀ। ਦੂਜਾ ਮੀਂਹ ਮੀਂਹ ਬੜਾ ਤੇਜ਼ ਆ ਗਿਆ, ਪਿੱਛੇ ਪਿੱਛੇ ਦਿਸਣੋਂ ਹਟ ਗਿਆ ਸੀ। ਆਹ ਤੁੱਕੇ ਤੁੱਕੇ ਜਿਹੇ ਨੇ ਕੱਢ ਕੇ ਲਿਆਂਦੀ ਉੱਥੋਂ, ਬਹੁਤ ਤੇਜ਼ ਹੋ ਗਿਆ ਸੀ।
ਹਾਂਜੀ, ਪਰੌਂਠਾ ਵਗੈਰਾ ਖਾ ਲਿਆ ਆ ਤੇ ਹੁਣ ਮੈਂ ਗੱਡੀ ਦੇਖਦਾ ਇੱਕ ਵਾਰੀ, ਫਿਊਜ਼ ਵਗੈਰਾ ਚੈੱਕ ਕਰਦਾ ਆ, ਕੀ ਪਤਾ ਸ਼ਾਇਦ ਗੱਲ ਬਣ ਜਾਵੇ, ਕਿਉਂਕਿ ਬਹੁਤ ਹੌਲੀ ਹੌਲੀ ਧੱਕੇ ਨਾਲ ਬਹੁਤ ਲੈ ਕੇ ਆਇਆ, ਲੋਡ ਹੀ ਨਾ ਮੰਨਦੀ, ਪੰਜਵਾਂ ਦਾ ਗੇਅਰ ਪੈਂਦਾ ਹੀ ਨਹੀਂ ਸੀਗਾ, ਇੰਨਾ ਲੋਡ ਲੈਂਦੀ ਆ, ਦੂਜਾ ਮੀਟਰ ਨਹੀਂ ਚੱਲਦਾ ਹੈਗਾ। ਮੈਂ ਤਾਂ ਹੀ ਤੁਹਾਨੂੰ ਕੱਲ੍ਹ ਪਰਸੋਂ ਕਹਿੰਦਾ ਸੀ ਭਰਾਵਾ, ਕਿਹਨੇ ਕਿਹਨੇ ਪੈਰ ਬੰਨੇ ਹੋ, ਛੱਡ ਦਿਓ ਛੱਡ ਦਿਓ, ਸਾਡਾ ਕੋਈ ਕੰਮ ਲੈ ਲਓ, ਉਹੀ ਉਹੀ ਇੱਥੇ ਬਹਿ ਜਾਂਦਾ ਆ, ਕੋਈ ਕੰਮ ਨਹੀਂ ਸਿਰੇ ਚੜ੍ਹਦਾ। ਤੇ ਹੁਣ ਇੱਕ ਵਾਰੀ ਫਿਊਜ਼ ਦੇਖਦਾ ਆ ਮੈਂ ਖੋਲ ਕੇ, ਤੇ ਇਹਨੇ ਵੀ ਰਾਣੀ ਸੁੰਦਰਾ ਨੇ ਸਾਡੀ ਨੇ ਅੰਮ੍ਰਿਤਸਰ ਆ ਕੇ ਖਰਾਬ ਹੋਣਾ ਸੀ। ਚਲੋ ਪਹਿਲੀ ਵਾਰੀ ਹੋਈ ਆ ਉੱਦਾਂ। ਲਓ ਜੀ, ਪਹੁੰਚ ਗਏ ਆ ਅਸੀਂ ਏਅਰਪੋਰਟ। ਭਾਜੀ ਲੱਭੋ ਹੁਣ,
ਹਾਂਜੀ ਹਾਂਜੀ ਭਾਈ, ਲੱਭਦੇ ਆ ਬਸ।
ਲੱਭਦੇ ਆ ਅੰਕਲ ਜੀ ਕਿੱਥੇ ਆ ਹੁਣ। ਰੱਛ ਹੈ ਨਹੀਂ ਅੱਜ ਇੰਨਾ ਰੱਛ, ਜਾਣ ਵਾਲਿਆਂ ਦਾ, ਆਉਣ ਵਾਲਾ ਕੋਈ ਨਿਕਲਿਆ ਮੈਨੂੰ ਲੱਗਦਾ, ਆਉਣ ਵਾਲੀ ਹਜੇ ਫਲਾਈਟ ਨਿਕਲੀ ਨਹੀਂ ਹੈਗੀ। ਭਾਜੀ ਅੱਧੇ ਕੁ ਡੋਲੇ ਦੇ ਦਿਓ ਮੈਨੂੰ।
ਭਾਈ ਤੁਸੀਂ ਪੂਰੇ ਲੈ ਲਓ ਯਾਰ।
ਨਹੀਂ ਨਹੀਂ, ਅੱਧੇ ਕੁ ਦੇ ਦਿਓ, ਇੱਕ ਸਾਈਡ ਦਾ ਦੇ ਦਿਓ ਬਸ, ਉਹ ਮੈਂ ਐਡਜਸਟ ਕਰ ਲੈਣਾ ਆ। ਭਾਜੀ ਨੇ ਸਿਹਤ ਬਹੁਤ ਸੋਹਣੀ ਬਣਾਈ ਹੋ ਆ।
ਠੀਕ ਕਿੱਥੇ ਆ ਹੁਣ?
ਹੁਣ ਦੇਖੋ ਲੱਭੋ, ਉਹ ਦੇਖੋ ਉਹ ਯਾਰ। ਅੱਛਾ ਅਸੀਂ ਤਾਂ ਅਸੀਂ ਰਹਿ ਗਏ ਉੱਧਰ ਦੇਖਣ ਲੱਗ ਪਏ, ਪਰ ਇੱਧਰ ਨਿਕਲ ਆ ਗੇਟ ਬਾਹਰ ਨਿਕਲਣ ਵਾਲਾ। ਅਸੀਂ ਤਾਂ ਹੀ ਦੇਖੀਏ ਨਾ ਕਿ ਰੱਛ ਹੈ ਨੀਗਾ, ਰੱਛ ਹੈ ਨੀਗਾ, ਸਾਰਾ ਰੱਛ ਤਾਂ ਇੱਧਰ ਰਹਿ ਗਿਆ ਆ। ਹੁਣ ਸਾਡੀ ਗੱਡੀ ਦੀ ਟੈਨਸ਼ਨ ਆ, ਮੈਨੂੰ ਲੱਗਦਾ ਚੈੱਕ ਤਾਂ ਕੀਤਾ ਆ, ਉਹਦਾ ਪਲੱਗ ਗਿਆ ਲੱਗਦਾ। ਹੁਣ ਬਾਹਰ ਨਿਕਲ ਕੇ ਨਾ ਅੰਕਲ ਜੀ ਨੂੰ ਚੱਕ ਕੇ ਵੀ ਬਾਹਰ ਨਿਕਲ ਕੇ ਦੁਕਾਨ ਤੋਂ ਪਲੱਗ ਪਵਾਉਣੇ ਆ ਪਹਿਲਾਂ, ਕਿਉਂਕਿ ਗੱਡੀ ਠੀਕ ਹੋਊਗੀ ਫੇਰ ਹੀ ਮਜ਼ਾ ਆਊ, ਉੱਦਾਂ ਚਲਾਉਣ ਦਾ ਮਜ਼ਾ ਹੀ ਨਹੀਂ ਆਉਂਦਾ, ਬਸ ਟੈਨਸ਼ਨ ਹੀ ਪਈ ਰਹਿੰਦੀ ਆ ਕਿ ਹੋਰ ਕੁਛ ਨਾ ਹੋ ਜਾਵੇ। ਕਿੱਥੇ ਅੰਕਲ ਜੀ? ਅਸੀਂ ਪਹੁੰਚ ਤਾਂ ਟਾਈਮ 'ਤੇ ਗਏ ਆ, ਪਰ ਉਹ ਉੱਥੇ ਲਿਖਿਆ ਤਾਂ ਹੈ ਏਅਰ ਇੰਡੀਆ ਕੀ ਇੱਕ ਚਾਲੀ 'ਤੇ ਉਤਰਨੀ ਸੀ, ਦੋ ਪੈਂਤੀ ਦਾ ਟਾਈਮ ਆ, ਡਿਲੇ ਅੱਧਾ ਘੰ ਅੱਧਾ ਘੰਟਾ, ਦੋ ਆ ਇੱਕ ਘੰਟਾ ਹੀ ਡਿਲੇ ਆ, ਪਰ ਢਾਈ ਤਾਂ ਵੱਜ ਹੀ ਗਏ ਆ ਹੁਣ ਨੂੰ। ਆਹ ਪੁੱਛਦੇ ਆ ਕਿਹੜੀ ਆਈ ਉਹ ਆ ਫਲਾਈਟ ਆਈ। ਇਸੇ ਕਰਕੇ ਪਹਿਲਾਂ ਅਸੀਂ ਕਿਹਾ ਅੰਕਲ ਜੀ ਨੂੰ ਚੱਕ ਲਈਏ, ਫੇਰ ਗੱਡੀ ਦਿਖਾਵਾਂਗੇ, ਠੀਕ ਕਰਾਵਾਂਗੇ। ਅਸੀਂ ਇਸੇ ਕਰਕੇ ਗੱਡੀ ਵੀ ਨਹੀਂ ਕਰਵਾਈ। ਰੋਟੀ ਭਾਜੀ ਉਹਨਾਂ ਨੂੰ ਕਾਹਲੀ ਕਾਹਲੀ 'ਚ ਖਲਵਾਈ ਆ। ਇਹ ਨਾਲ ਮਾੜੀ ਤੋਂ ਮਾੜੀ ਹੋਈ ਜਾਂਦੀ ਆ। ਪਹਿਲਾਂ ਸਾਡਾ ਮੈਨੂੰ ਲੱਗਦਾ ਪਲੱਗ ਉਹ ਚੈੱਕ ਕੀਤਾ ਆ, ਪਲੱਗ ਸ਼ਾਰਟ ਹੋਇਆ ਆ। ਉਸ ਤੋਂ ਬਾਅਦ ਅਸੀਂ ਇੱਧਰ ਨੂੰ ਆਏ ਆ ਤੇ ਪਾਰਕਿੰਗ ਵਾਲਿਆਂ ਨੇ ਦਸ ਪੂਰੇ ਬਾਰਾਂ ਮਿੰਟ ਹੋਏ ਸਾਨੂੰ ਗੱਡੀ ਖੜੀ ਕਰਕੇ, ਪੰਜ ਮਿੰਟ ਅਲਾਊਡ ਸੀ, ਉਹਨਾਂ ਨੇ ਲੋਕ ਲਾਤਾ। ਹੁਣ ਉਹ ਪੰਜ ਸੌ ਰੁਪਈਆ ਮੰਗੀ ਜਾਂਦੇ ਆ। ਅੱਜ ਦਾ ਸਾਰਾ ਦਿਨ ਨੁਕਸਾਨ ਦੇ ਵਿੱਚ ਹੀ ਲੰਘ ਗਿਆ ਆ। ਪਤਾ ਨਹੀਂ ਕੌਣ ਮੱਥੇ ਲੱਗਦਾ ਭਰਾਵਾ, ਕਿਹਨੇ ਪੈਰ ਬੰਨੇ ਆ ਸਾਡੇ। ਕੋਈ ਕੰਮ ਦਾ ਸਿੱਧਾ ਹੋ ਲੈਂਦਾ, ਪੰਜ ਸੌ ਦਾ ਉਹ ਹੋ ਗਿਆ, ਪੰਜ ਸੌ ਇੱਥੇ ਫਾਈਨ ਦੇਣਾ ਪੈਣਾ। ਹੁਣ ਜਿਹੜਾ ਉਹ ਖਰਾਬ ਹੋਇਆ ਪਲੱਗ, ਉਹ ਉਹ ਹਜੇ ਪਲੱਗ ਵੀ ਠੀਕ ਕਰਾਉਣਾ ਪੈਣਾ ਆ। ਤੇ ਚਲੋ ਅੰਕਲ ਜੀ ਆਉਂਦੇ ਤਾਂ ਫੇਰ ਦੇਖਦੇ ਆ ਉਹਨਾਂ ਨੂੰ ਲੈ ਕੇ, ਫੇਰ ਨਿਕਲਦੇ ਆ।
ਦੇਖ ਲਓ ਏਅਰਪੋਰਟ ਕਿੱਦਾਂ ਦੀ ਚੀਜ਼ ਆ, ਜਾਣ ਵਾਲੇ ਲੋਕੀ ਰੋਂਦੇ ਆ ਤੇ ਆਉਣ ਵਾਲੇ ਹੱਸਦੇ ਆ। ਕੀ ਚੀਜ਼ ਬਣਾਈ ਹੋਆ, ਕੋਈ ਹੱਸਦਾ ਆ, ਕੋਈ ਰੋਂਦਾ ਆ ਇੱਥੇ। ਸਾਡਾ ਵੀ ਉਹੀ ਹਿਸਾਬ ਆ। ਗੱਡੀ ਸਾਡੀ ਦਾ ਉਹਦੇ ਟਾਇਰਾਂ ਨੂੰ ਲੋਕ ਲੱਗ ਗਿਆ ਆ, ਹੁਣ ਉਹ ਪੰਜ ਸੌ ਦਾ ਫਾਈਨ ਦਿੰਨੇ। ਬਾਹਰ ਜਾ ਕੇ ਪਹਿਲਾਂ ਪਲੱਗ ਜਿਹਾ ਪਵਾ ਕੇ ਦੇਖਦੇ ਆ ਜੇ ਗੱਡੀ ਮੇਰੀ ਓਕੇ ਹੋ ਜਾਵੇ। ਵੈਸੇ ਲੱਗਦੀ ਤਾਂ ਪਲੱਗ ਹੀ ਖਰਾਬ ਆ। ਤੇ ਹਜੇ ਅੰਕਲ ਜੀ ਨਹੀਂ ਆਏ ਹੈਗੇ। ਅਸੀਂ ਤਾਂ ਭਾਜੀ ਕਿਤੇ ਚੱਲ ਤਾਂ ਨਹੀਂ ਗਏ ਕਿਸੇ ਹੋਰ ਨਾਲ ਬਹਿ ਕੇ, ਆਪਾਂ ਇੱਥੇ ਉਡੀਕੀ ਰਹੀਏ।
ਭਾਈ ਸਾਨੂੰ ਤਾਂ ਆਪ ਨਹੀਂ ਪਤਾ, ਮੈਨੂੰ ਲੱਗਦਾ ਰਾਤ ਇੱਥੇ ਪੈਣੀ ਭਾਈ ਅੱਜ।
ਨਰਾਤੇ ਅੱਜ ਐਂਡਲਾ ਰਾਤ ਇੱਥੇ ਨਿਕਲ ਜਾਣਾ ਆ। ਅੱਠਵਾਂ ਦਿਨ ਅੱਜ, ਇੱਕ ਦਿਨ ਅੱਜ ਦਾ ਦਿਨ ਇੱਥੇ ਨਿਕਲ ਗਿਆ ਸਾਡਾ, ਪਰ ਪਹੁੰਚ ਜਾਣਾ ਆਪਾਂ ਸੱਤ ਕੁ ਵਜੇ ਤੱਕ ਫੇਰ ਵੀ। ਦੇਖ ਲਓ ਅੱਜ ਦੀ ਪਤਾ ਨਹੀਂ ਕਿਹਦੀ ਕਿਹਦੀ ਸ਼ਕਲ ਦੇਖੀ ਸੀ ਭਾਜੀ। ਪਹਿਲਾਂ ਸਾਡੀ ਗੱਡੀ ਦਾ ਪਲੱਗ ਉਹ ਚਲ ਗਿਆ ਆ, ਹੁਣ ਆਹ ਦੇਖੋ, ਹੁਣ ਆਹ ਲੋਕ ਲੱਗ ਗਿਆ। ਸਿਰਫ ਅਸੀਂ ਪੰਜ ਪੰਜ ਮਿੰਟ ਦਾ ਟਾਈਮ ਸੀ।
ਭਾਈ ਕਿਸੇ ਦੀ ਗੱਡੀ ਨੂੰ ਨੀ ਲੁੱਕ ਲੱਗਾ, ਸਿਰਫ ਸਾਡੀ ਨੂੰ ਲੱਗਾ।
ਸਹੀ ਗੱਲ ਆ, ਕਿਸੇ ਨੂੰ ਨਹੀਂ ਲੋਕ ਲਾਇਆ, ਸਿਰਫ ਸਾਡੀ ਨੂੰ ਲਾਇਆ ਆ।
ਹੁਣ ਇਹ ਪਤਾ ਨਹੀਂ ਵੀ ਉਹਨਾਂ ਨੇ ਸਾਡੀ ਲੁੱਕ ਲੱਕ ਦੇਖੀ ਆ ਜਾਂ ਕੀ ਹਿਸਾਬ ਕਿਤਾਬ ਆ।
ਪਤਾ ਨਹੀਂ ਕੀ ਇਹ ਬੰਦਾ ਕਹਿੰਦਾ ਖਤਰਨਾਕ ਤੁਹਾਡੇ ਨਾਲ ਆਇਆ ਅੱਜ, ਤਾਂ ਕਰਕੇ ਕੀਤਾ ਉਹਨੇ। ਉਹ ਕਹਿੰਦੇ ਇਹ ਬੰਦੇ ਅਮੀਰ ਲੱਗਦੇ ਮੈਨੂੰ।
ਹੋਰ ਭਾਈ ਅੱਜ
ਆਹ ਦੇਖ ਲਓ, ਕਿਸੇ ਗੱਡੀ ਨੂੰ ਨਹੀਂ ਫਾਈਨ ਹੈਗਾ, ਸਿਰਫ ਸਾਡੇ ਵਾਲੀ ਨੂੰ ਹੀ ਹੋਇਆ।
ਭਾਈ ਸਵੇਰ ਦਾ ਜੱਸੇ ਭਾਈ ਮੂੰਹ ਕਿਹਦਾ ਦੇਖਿਆ ਤੁਸੀਂ, ਇਹ ਦੱਸੋ ਮੈਨੂੰ ਅੱਜ।
ਮੈਂ ਯਾਰ ਸਿੱਧਾ ਘਰ ਉੱਠ ਕੇ ਬਾਹਰ ਹੀ ਆਇਆ, ਮੈਂ ਕਿਸੇ ਦਾ ਮੂੰਹ ਨਹੀਂ ਦੇਖਿਆ ਯਾਰ। ਕਦੀ ਗੱਡੀ ਖਰਾਬ ਹੋ ਗਈ, ਗੱਡੀ ਵੀ ਨਹੀਂ ਦੇਖ ਲਓ ਸਾਡੀ ਕਦੀ ਗੱਡੀ ਨਹੀਂ ਖਰਾਬ ਹੋਈ ਹੈਗੀ। ਤੇ ਅੱਜ ਉਹਦਾ ਮੈਨੂੰ ਪਲੱਗ ਪਲੂਗ ਸ਼ਾਰਟ ਹੋ ਗਿਆ ਆ, ਆ ਵੀ ਫਾਈਨ ਹੋ ਗਿਆ ਆ। ਔਖਾ ਹੀ ਅੱਜ ਦੀ ਦਿਹਾੜੀ। ਪਰ ਯਾਰ ਪੰਜ ਮਿੰਟ ਦਾ ਕਿਹਾ ਸੀ ਭਾਜੀ ਉਹਨੇ, ਅਸੀਂ ਦਸ ਮਿੰਟ 'ਚ ਆ ਗਏ ਸੀ।
ਹੂੰ
ਪੰਜ ਮਿੰਟ ਦਾ ਟਾਈਮ ਸੀ, ਪੂਰੇ ਦਸ ਮਿੰਟ ਦੇ ਵਿੱਚ ਅਸੀਂ ਵਾਪਸ ਆ ਗਏ ਸੀ, ਫੇਰ ਵੀ ਮੰਨੇ ਹੀ ਨਹੀਂ ਇਹ। ਦੇਖੋ ਕਿੰਨੀ ਛੇਤੀ ਖੁਸ਼ ਹੋਏ, ਪੂਰਾ ਡੇਢ ਘੰਟਾ ਬਾਅਦ ਉਡੀਕਣ ਵਾਲਾ ਅੰਕਲ ਜੀ ਹੁਣ ਆਇਆ ਹੈ।
ਭਾਈ ਭਾਈ ਜਾ ਤੂੰ ਦੌੜ ਕੇ ਪੱਪੀ ਲੈ ਗਿਆ
ਨਹੀਂ ਨਹੀਂ ਦੀਦੀ ਮਸੀ ਆਏ ਭਰਾਵਾ, ਹੁਣ ਚਲੀਏ ਜਾ ਕੇ ਪਹਿਲਾਂ ਗੱਡੀ ਠੀਕ ਕਰਵਾਈਏ, ਪਹਿਲਾਂ ਪੰਜ ਸੌ ਰੁਪਈਆ ਫਾਈਨ ਦਈਏ।
ਯਾਰ ਅਰਸ਼ ਜਾ ਫੇਰ ਦੇ ਲੈਂਦੇ ਵਾਲਾ ਚਲੇ ਕਿੱਧਰ ਜਾ ਯਾਰ।
ਉਹ ਆ ਤਾਂ ਗਏ ਅੰਕਲ ਜੀ। ਗਲਤ ਗੱਲ ਹੈ ਨਾਲ ਅਸੀਂ ਦਸ ਮਿੰਟ ਦੇ ਵਿੱਚ ਆ ਗਏ ਸੀਗੇ ਤੇ ਪੰਜ ਮਿੰਟ ਦੇ ਚੱਕਰ ਦੇ ਵਿੱਚ, ਸਿਰਫ ਪੰਜ ਮਿੰਟ ਦੇ ਚੱਕਰ 'ਚ ਪੰਜ ਸੌ ਰੁਪਈਆ ਲਿਆ ਆ। ਇਹ ਇਹ ਧੱਕਾ ਹੀ ਆ ਇਹਨਾਂ ਦਾ, ਹੋਰ ਕੀ ਆ, ਹੋਰ ਗੱਲ ਚੱਕਰ ਕੋਈ ਨਹੀਂ ਹੈਗਾ। ਚਲੋ ਫਿਰ ਹੁਣ
ਲੋ ਭਾਈ ਕੁਛ ਨਾ ਕੁਛ ਸੁਣਾ ਹੀ ਸੀ ਅੱਜ ਆਪਾਂ ਆਏ ਆ।
ਅੱਜ ਦਾ ਦਿਨ ਬਸ ਇਦਾਂ ਹੀ ਆ, ਅੱਜ ਨੁਕਸਾਨ ਹੀ ਨੁਕਸਾਨ ਹੋਏਗਾ ਆ। ਚਲੋ ਕੋਈ ਗੱਲ ਨਹੀਂ ਜੀ, ਜਿਹੜਾ ਲੇਖਾ ਹੈਗਾ ਉਹ ਦੇਣਾ ਹੀ ਆ ਜੀ ਇਹਨਾਂ ਦੇ ਹਿੱਸੇ ਦਾ ਜਿਹੜਾ ਸੀਗਾ। ਸਾਨੂੰ ਇੰਨੀ ਲੱਗੀ ਸੀ ਵਲੌਗ ਦਾ ਚੇਤਾ ਹੀ ਨਹੀਂ ਰਿਹਾ ਸਾਨੂੰ। ਭੁੱਖ ਰੋਟੀ ਖਾ ਕੇ ਸਾਨੂੰ ਚੇਤਾ ਆਇਆ ਕਿ ਹਾਂ ਕਿ ਵਲੌਗ ਬਣਾ ਲਈ ਕਿਉਂਕਿ ਭੁੱਖ ਬਹੁਤ ਲੱਗੀ ਸੀਗੀ ਅੱਜ, ਕਿਉਂਕਿ ਖੱਜਲ ਜ਼ਿਆਦਾ ਹੋ ਗਏ ਨਾ ਅੱਜ, ਖੱਜਲ ਜ਼ਿਆਦਾ ਹੋ ਗਏ, ਭੁੱਖ ਜ਼ਿਆਦਾ ਲੱਗ ਗਈ ਆ।
ਬਿਲਕੁਲ ਬਿਲਕੁਲ ਭਾਈ।
ਤੇ ਚਲੋ ਰੋਟੀ ਪਾਣੀ ਹੋ ਗਿਆ, ਹੁਣ ਨਿਕਲਦੇ ਆ ਇੱਥੋਂ। ਅਸੀਂ ਰੁਕੇ ਸੀਗੇ ਰੋਟੀ ਪਾਣੀ ਖਾਣ ਤੇ ਭਾਜੀ ਨੂੰ ਚੱਕ ਕੇ ਨਾ, ਤੇ ਉਹਨਾਂ ਨੇ ਫਿਰ ਫਲਾਈਟ ਉਹ ਸਵੇਰ ਦੀ ਖਾਧੀ ਸੀ ਉਹਨਾਂ ਨੇ ਫਲਾਈਟ ਦੇ ਵਿੱਚ, ਤਾਂ ਤੁਹਾਨੂੰ ਪਤਾ ਹੀ ਹੈ ਕੀ ਕੁਛ ਮਿਲਦਾ ਖਾਣ ਨੂੰ। ਤੇ ਅੰਮ੍ਰਿਤਸਰ ਤੋਂ ਬਾਹਰ ਨਿਕਲ ਕੇ ਹੁਣ ਰੋਟੀ ਪਾਣੀ ਖਾਧਾ ਆ, ਗੱਡੀ ਵੀ ਆਪਣੀ ਹੋ ਗਈ ਆ ਓਕੇ, ਬਸ ਇੰਜਣ ਵਾਲੀ ਲਾਈਟ ਰਹਿੰਦੀ ਆ, ਉਹ ਹੁਣ ਕੱਲ੍ਹ ਨੂੰ ਦੇਖਾਂਗੇ। ਤੇ ਅੱਜ ਵੈਸੇ ਖੱਜਲ ਬਹੁਤ ਹੋਏ ਆ, ਪਹਿਲੀ ਵਾਰ ਇੱਦਾਂ ਹੋਈ ਸਾਡੇ ਨਾਲ। ਪਹਿਲਾਂ ਘਰੋਂ ਨਿਕਲੇ ਆ, ਗੱਡੀ ਖਰਾਬ ਹੋ ਗਈ ਆ, ਠੀਕ ਆ। ਗੱਡੀ ਖਰਾਬ ਹੋਈ, ਮੁੜ ਕੇ ਇੱਦਾਂ ਹੀ ਚੱਲ ਅਸੀਂ ਅੰਮ੍ਰਿਤਸਰ ਪਹੁੰਚੇ ਆ। ਫਿਰ ਉੱਥੇ ਖਾਣ ਪੀਣ ਨੂੰ ਲੱਭ ਰਹੇ ਸੀ ਖਾਣ ਪੀਣ ਦਾ ਵੀ। ਪਹਿਲਾਂ ਅਸੀਂ ਜਿੱਥੇ ਰੋਕੀ ਆ, ਇਹ ਕਹਿੰਦੇ ਇੱਥੇ ਹੈ ਨਹੀਂ, ਕੁਲਚੇ ਖਾਂਦੇ ਖਾਂਦੇ ਅੱਗੇ ਲੰਘ ਗਏ, ਉੱਥੇ ਕੁਲਚੇ ਨਹੀਂ ਮਿਲੇ ਸਾਨੂੰ। ਫਿਰ ਉਸ ਤੋਂ ਬਾਅਦ ਏਅਰਪੋਰਟ ਤੇ ਚਲੇ ਗਏ, ਪੰਜ ਮਿੰਟ ਤੱਕ ਉਹ ਕਹਿੰਦੇ ਪੰਜ ਮਿੰਟ ਦੀ ਪਰਚੀ ਸੀਗੀ ਤੇ ਅਸੀਂ ਸਿਰਫ ਚਲੋ ਸਾਨੂੰ ਦਸ ਮਿੰਟ ਹੀ ਹੋਏ ਸੀਗੇ ਪੰਜ। ਚਲੋ ਦੇਖਿਆ ਨਾ ਇੱਕ ਫਲਾਈਟ ਹੋ ਗਈ ਇੱਕ ਘੰਟਾ ਲੇਟ ਤੇ ਸਾਨੂੰ ਹੋ ਗਿਆ ਦਸ ਮਿੰਟ, ਦਸ ਮਿੰਟ ਪੂਰੇ ਦਸ ਮਿੰਟ ਬਾਅਦ ਮੈਂ ਦੌੜ ਕੇ ਆਇਆ ਤੇ ਉਹਨਾਂ ਨੇ ਜ਼ਿਆਦਾ ਲੋਕ ਲਾਤਾ ਸੀ, ਪੰਜ ਸੌ ਰੁਪਈਆ ਉਹ ਫਾਈਨ ਦਿੱਤਾ। ਉਹ ਫਾਈਨ ਦੇ ਕੇ ਫੇਰ ਆ ਕੇ ਗੱਡੀ ਠੀਕ ਕਰਵਾਈ ਆ, ਪੰਜ ਸੌ ਰੁਪਈਆ ਗੱਡੀ ਠੀਕ ਕਰਵਾਉਣ ਦਾ, ਪੰਜ ਸੌ ਇੱਥੇ ਫੇਰ ਲੱਗਾ ਆ। ਤੇ ਅੱਜ ਸਾਰੀ ਦਿਹਾੜੀ ਖੱਜਲ ਹੀ ਹੋਇਆ ਮੈਂ ਜਾਣੀ ਕੁੱਲ ਮਿਲਾ ਕੇ ਯਾਰ। ਤੇ ਅੱਜ ਅੱਠਵਾਂ ਨਰਾਤਾ ਵੀ ਆ ਮਾਤਾ ਰਾਣੀ ਦਾ, ਤਕਰੀਬਨ ਹੁਣ ਨਰਾਤੇ ਹੁਣ ਖਤਮ ਹੋ ਹੀ ਗਏ ਆ ਤੇ ਉੱਦਾਂ ਵੀ ਸਾਨੂੰ ਰਾਤ ਰਾਤ ਹੋ ਜਾਣੀ ਆ ਘਰ ਪਹੁੰਚਦਿਆਂ ਨੂੰ। ਤੇ ਨਰਾਤੇ ਅੱਜ ਅੱਜ ਤਾਂ ਦੇਖਣ ਜਾ ਨਹੀਂ ਹੋਣਾ ਹੈਗਾ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਤੁਹਾਨੂੰ ਕਿੱਦਾਂ ਦੇ ਲੱਗੇ ਨਰਾਤਿਆਂ ਵਾਲੇ ਵਲੌਗ। ਤੇ ਰੋਟੀ ਤਾਂ ਖਾ ਲਈ ਆ, ਬਸ ਹੁਣ ਚਾਹ ਪੀਣੀ ਆ, ਚਾਹ ਪੀ ਕੇ ਨਿਕਲਦੇ ਆ ਤਾਂ ਫੇਰ ਤੁਹਾਨੂੰ ਦਿੰਨੇ ਆ ਅਪਡੇਟ। ਅੱਜ ਸਵੇਰ ਦਾ ਇੱਕ ਤਾਂ ਇੱਕ ਸਵੇਰ ਦਾ ਅੱਜ ਮੀਂਹ ਪਈ ਜਾਂਦਾ ਸਵੇਰ ਦਾ। ਗੱਡੀ ਆ ਦੇਖ ਲਓ ਕੀ ਹਾਲ ਹੋ ਗਿਆ। ਮੀਂਹ ਸਵੇਰ ਦਾ ਹਟਿਆ ਹੀ ਨਹੀਂ ਅੱਜ। ਪਿੰਡੋਂ ਵੀ ਆਪਣੇ ਹੁਸ਼ਿਆਰਪੁਰ ਵੀ ਲੱਗਾ ਸੀ ਤੇ ਇੱਧਰ ਅੰਮ੍ਰਿਤਸਰ ਵੀ ਦੇਖ ਲਓ ਸਾਰੇ ਮੀਂਹ ਲੱਗਾ ਅੱਜ। ਜੀ ਸ਼ਾਮ ਹੋ ਗਈ, ਸ਼ਾਮ ਹੋ ਗਈ ਆ ਤੇ ਮੀਂਹ ਸਵੇਰ ਦਾ ਹੀ ਨਹੀਂ ਹਟਿਆ। ਉਧਰ ਅੰਮ੍ਰਿਤਸਰ ਵੱਲ ਤਾਂ ਵਿੱਚ ਵਿੱਚ ਹਟ ਵੀ ਗਿਆ ਸੀਗਾ, ਇੱਧਰ ਨਹੀਂ ਹਟਿਆ ਹੈਗਾ। ਦੇਖੋ ਇੱਕ ਇਹ ਰੋਡ ਇਦਾਂ ਦਾ ਆ ਨਾ ਕਿ ਆਹ ਦੇਖੋ ਰੋਡ ਤੇ ਸ਼ੀਸ਼ਾ ਜਿੱਦਾਂ ਕੈਮਰੇ ਦਾ ਨਾ ਸੇਮ ਇਦਾਂ ਹੀ ਦਿੰਦਾ ਆ। ਕਦੀ ਭਾਫ ਜੰਮ ਜਾਂਦੀ ਆ, ਇੱਕ ਲਾਈਟਾਂ ਹੈ ਨਹੀਂ, ਕਦੀ ਕੋਈ ਫੁੱਲ ਲਾਈਟਾਂ ਕਰਕੇ ਆਉਂਦਾ ਆ, ਅੱਗੇ ਤਾਂ ਦਿੰਦਾ ਹੀ ਹੈ ਨਹੀਂ ਗਾ। ਬਹੁਤ ਔਖਾ ਰੋਡ ਤੇ ਆਏ ਆ ਅਸੀਂ। ਆਹ ਦੇਖੋ ਇੱਕ ਹੈ ਹੀ ਰੋਡ ਛੋਟਾ, ਅੱਗੇ ਉਹ ਗੱਡੀਆਂ ਆਉਂਦੀਆਂ ਤਾਂ ਲਾਈਟਾਂ ਸਿੱਧੀਆਂ ਪੈਂਦੀਆਂ ਅੱਖਾਂ ਫੁੱਲ ਕਰਕੇ। ਇੱਕ ਮੀਂਹ ਕਰਕੇ ਤਾਂ ਉੱਦਾਂ ਵੀ ਔਖਾ ਹੀ ਹੁੰਦਾ, ਲਾਈਟਾਂ ਉੱਦਾਂ ਵੀ ਜ਼ਿਆਦਾ ਪੈਂਦੀਆਂ ਆ। ਤੇ ਚਲੋ ਆਦਮਪੁਰ ਪਹੁੰਚਣ ਵਾਲੇ ਹੀ ਅਸੀਂ ਹੁਣ, ਸ਼ੁਕਰ ਆ ਮਸੀਂ ਆਦਮਪੁਰ ਪਹੁੰਚੇ ਆ ਅਸੀਂ। ਤੇ ਰਾਤ ਨੂੰ ਮੀਂਹ ਦੇ ਵਿੱਚ ਯਾਰ ਬੜਾ ਔਖਾ ਗੱਡੀ ਚਲਾਉਣੀ, ਅੱਖਾਂ ਵੀ ਦੁਖਣ ਲੱਗ ਪਈਆਂ ਹੁਣ ਤਾਂ। ਹੈਂ ਭਾਜੀ ਬੱਸ ਹੋ ਗਈ ਹੈ ਯਾਰ, ਤਾਂ ਅੱਖਾਂ ਵੀ ਦੁਖਣ ਲੱਗ ਪਈਆਂ ਆ।
ਬਿਲਕੁਲ ਭਾਈ, ਸਹੀ ਗੱਲ ਆ ਭਾਈ।
ਉਹ ਯਾਰ ਇੱਥੇ ਕਿੰਨਾ ਪਾਣੀ ਜਮ੍ਹਾਂ ਹੋਇਆ ਗੱਡੀਆਂ 'ਚ, ਪੈਣੀ ਪਾਣੀ ਪੈ ਪਾਣੀ ਪੈਣਾ, ਮੀਂਹ ਪਿਆ ਹੀ ਬੜਾ ਆ। ਆਹ ਦੇਖੋ ਤਾਂ ਮੈਂ ਸਾਡੇ ਵਾਲੀ ਦੇ ਵਿੱਚ ਵੀ ਤਾਂ ਹੀ ਪਾਣੀ ਪਿਆ। ਭਾਜੀ ਭੰਗੀ ਚੋਂ ਦਾ ਕੀ ਹਾਲ ਹੋਊਗਾ, ਮੈਂ ਤਾਂ ਇਹ ਸੋਚਦਾ ਆ ਯਾਰ ਰਹਿਣ ਦੇ ਐਕਟਿਵਾ ਭਾਈ ਚੱਕਣੀ। ਆਦਮਪੁਰ ਤਾਂ ਡੁੱਬ ਗਿਆ ਸਾਰਾ ਹੀ। ਇੱਧਰ ਤਾਂ ਮੀਂਹ ਬੰਦ ਹੀ ਨਹੀਂ ਹੋਇਆ ਸਵੇਰ ਦਾ। ਆਹ ਦੇਖੋ ਸਾਰੇ ਰੋਡਾਂ ਤੇ ਕਿੰਨਾ ਕਿੰਨਾ ਪਾਣੀ ਆ। ਉਹ ਦੇਖੋ ਸਕਾਰਪੀਓ ਟਾਇਰਾਂ ਦੇਖੋ, ਹਜੇ ਵੀ ਮੀਂਹ ਐਨ ਪੂਰਾ ਤੇਜ਼ ਆ। ਹੁਣ ਸ਼ੀਸ਼ਾ ਖੋਲ ਕੇ ਦਿਖਾਉਣਾ ਮੈਂ। ਆਹ ਦੇਖੋ ਮੀਂਹ ਬਹੁਤ ਤੇਜ਼ ਆ ਹਜੇ ਵੀ ਮੀਂਹ। ਤੇ ਉਧਰੋਂ ਭਾਜੀ ਦੀ ਗੱਡੀ ਐਕਟਿਵਾ ਖੜੀ ਆ, ਮੈਨੂੰ ਟੈਨਸ਼ਨ ਪਈ ਉਹ ਉਧਰ ਭੰਗੀ ਚੋਰ ਕੱਢਣਾ ਕਿੱਦਾਂ ਅਸੀਂ ਮੁੜ ਕੇ।
ਚਲੋ ਦੇਖਦੇ ਆਂ ਜਾ ਕੇ ਕਿੱਦਾਂ ਬਣਦੀ ਆ। ਨਸਰਾਲਾ ਵੀ ਡੁੱਬਿਆ ਪਿਆ ਆ ਅੱਜ।
ਨਹੀਂ ਨਹੀਂ, ਮੈਂ
ਇੱਦਾਂ ਦਾ ਕੋਈ ਸ਼ਹਿਰ ਨਹੀਂ ਜਿਹੜਾ ਸਾਫ਼ ਹੋਊਗਾ, ਸਾਰੇ ਸ਼ਹਿਰ ਡੁੱਬੇ ਪਏ ਆ। ਬਹੁਤ ਔਖਾ, ਟੋਏ ਦੇ ਵਿੱਚ ਪਤਾ ਹੀ ਨਹੀਂ ਲੱਗਦਾ ਮੀਂਹ ਦੇ ਵਿੱਚ ਕਿੱਥੇ ਟੋਆ ਕਿੱਥੇ ਨਹੀਂ। ਯਾਰ ਕੀ ਯਾਰ, ਆਪਣੇ ਰੋਡਾਂ ਦਾ ਕੋਈ ਹਾਲ ਨਹੀਂ ਯਾਰ।
ਪੈਰ ਉਹ ਥੱਲੇ ਆ ਗਿਆ।
ਉਹ ਭਾਜੀ ਉਹ ਐਕਟਿਵਾ ਵਾਲੇ ਵਿਚਾਰੇ ਸਾਡੇ ਸਾਹਮਣੇ ਬੜੇ ਸੋਹਣੇ ਤੁਰੇ ਸੀ, ਕੋਈ ਉਹ ਨਹੀਂ, ਬੜੇ ਆਰਾਮ ਨਾਲ ਤੁਰੇ ਸੀ। ਇਹ ਤਾਂ ਇੱਕ ਜਿਹਦਾ ਵੀਡੀਓ ਨਹੀਂ ਵਾਇਰਲ ਹੋਈ, ਅਚਾਨਕ ਤੁਰੇ ਜਾਂਦੇ ਪਾਣੀ ਦੇ ਵਿੱਚ ਟੋਆ ਸੀ, ਉਹਦਾ ਇੰਨਾ ਸ਼ੁਕਰ ਬਚਾਅ ਹੋ ਗਿਆ ਕਿ ਤੇਜ਼ ਨਹੀਂ ਸੀਗੇ ਜਾਂ ਸੱਟ ਫੇਟ ਨਹੀਂ ਲੱਗੀ। ਭਾਜੀ ਕੀ ਕਰਵਾਈ ਜਾਂਦੇ ਯਾਰ ਅੱਜ ਤੁਸੀਂ?
ਭਾਈ ਤੁਸੀਂ ਕਰਵਾ ਰਹੇ ਆ।
ਅੱਜ ਸਾਰਾ ਦਿਨ ਖਤਰਨਾਕ ਹੀ ਨਿਕਲਿਆ ਇਦਾਂ ਹੀ, ਕੁਛ ਨਾ ਕੁਛ ਕੁਛ ਨਾ ਕੁਛ ਕੁਛ ਨਾ ਕੁਛ ਹੋ ਹੀ ਜਾਂਦਾ ਆ। ਇੱਕ ਤਾਂ ਮੀਂਹ ਹਟਿਆ ਹੀ ਨਹੀਂ, ਬਹੁਤ ਹੀ ਜ਼ਿਆਦਾ ਮੀਂਹ ਪਿਆ ਅੱਜ, ਬਹੁਤ ਹੀ ਜ਼ਿਆਦਾ, ਜਿਹਨੂੰ ਕਹਿੰਦੇ ਹੱਦੋਂ ਵੱਧ ਮੀਂਹ ਪੈ ਗਿਆ ਅੱਜ ਤਾਂ। ਕੋਈ ਸ਼ਹਿਰ ਇਦਾਂ ਦਾ ਨਹੀਂ ਜਿਹੜਾ ਨਹੀਂ ਡੁੱਬਿਆ ਹੈਗਾ। ਹਜੇ ਵੀ ਭਾਜੀ ਅੱਜ ਵੀ ਸੰਗਤ ਜਾਈ ਜਾਂਦੀ ਆ ਮਾਤਾ ਦੇ ਤਾਂ, ਤੇ ਸੰਗਤ ਵੀ ਜਾਈ ਜਾਂਦੀ ਆ। ਦੇਖ ਲਓ ਪਿੱਪਲਾਂ ਵਾਲਿਆਂ ਹੀ ਹੁਸ਼ਿਆਰਪੁਰ ਸ਼ਹਿਰ ਵੀ ਹਜੇ ਲੰਗਰ ਲੱਗਾ ਪਿਆ ਆ, ਸ਼ਹਿਰ ਵੀ ਲੰਗਰ ਮਿਲਾ ਪਿਆ, ਸਾਡੇ ਵੱਲ ਵੀ ਆਪਣੇ ਝੁਆਲ ਵੀ ਲੰਗਰ ਲੱਗਾ ਹੋਣਾ ਆ। ਆ ਲੱਗੀ ਸੀ ਭਾਜੀ ਦੀ ਐਕਟਿਵਾ, ਤਾਂ ਕਰਕੇ ਸਵੇਰੇ ਭਾਜੀ ਇੱਥੇ ਜਿਮ ਆ ਇਹਨਾਂ ਦਾ ਭਾਜੀ ਦਾ, ਉਹ ਦੇਖੋ ਇੱਥੇ ਜਿਮ ਕਰਕੇ ਇੱਥੋਂ ਹੀ ਚੱਕ ਕੇ ਲੈ ਗਏ ਸੀਗੇ, ਤੇ ਇਹਨਾਂ ਨੂੰ ਇੱਥੇ ਹੁਣ ਛੱਡਿਆ ਆ। ਤੇ ਹੁਣ ਚੱਲਦੇ ਹਾਂ ਅਸੀਂ ਵੀ ਘਰ ਨੂੰ। ਮੀਂਹ ਦੇਖੋ ਇੱਥੇ ਵੀ ਹਟਿਆ ਨਹੀਂ ਹੈਗਾ ਅੱਜ ਵੀ, ਭੰਗੀ ਚੋਂ ਅੱਜ ਵੀ ਬਹੁਤ ਆਇਆ ਆ ਪਾਣੀ। ਅੱਜ ਫੇਰ ਬਹੁਤ ਆ ਗਿਆ, ਪਰ ਲੰਘਣਾ ਸਾਨੂੰ ਇੱਥੋਂ ਹੀ ਪੈਣਾ ਕਿਉਂਕਿ ਉੱਪਰ ਦੀ ਜਾਵਾਂਗੇ ਬਹੁਤ ਪੰਗਾ ਪੈਣਾ ਆ। ਇੱਥੋਂ ਹੀ ਆਹੀ ਪਾਣੀ ਵਿੱਚੋਂ ਹੌਲੀ ਹੌਲੀ ਕੱਢਦੇ ਆ ਕਰਕੇ। ਜੈ ਬਾਬਾ ਬਹੁਤ ਆ ਗੱਡੀ ਪਾਣੀ ਵਿੱਚ ਪੰਗਾ ਪਾਉਣਾ ਹੀ ਪੈਣਾ, ਕਿਉਂਕਿ ਕੀ ਕਰੀਏ, ਲੰਘਣਾ ਇੱਥੋਂ ਹੀ ਪੈਣਾ, ਰਸਤਾ ਹੀ ਇਹ ਆ। ਪਾਣੀ ਆ ਦੇਖੋ ਤਾਂ ਅੱਠਵਾਂ ਨਰਾਤਾ ਹੋ ਗਿਆ। ਮੈਂ ਅਸੀਂ ਤਾਂ ਸਮਝ ਰਹੇ ਸੀ ਕਿ ਅੱਜ ਅੱਠਵੇਂ ਤੇ ਖਤਮ ਹੋ ਜਾਣਾ ਹੈ, ਪਰ ਹੈਗਾ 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 ਰੱਛ ਹਜੇ। ਰੱਛ ਹੁਣ ਲੋਕਲਾਂ ਦਾ ਹੀ ਆ ਜ਼ਿਆਦਾ, ਲੋਕਲ ਲੋਕ ਹੀ ਆ, ਦੂ ਜਿਹੜੇ ਤੁਰ ਕੇ ਜਾਣ ਵਾਲੇ ਉਹ ਤਾਂ ਘੱਟ ਗਏ ਆ। ਦੇਖੋ ਲੋਕਲ ਲੋਕਾਂ ਦਾ ਰੱਛ ਜ਼ਿਆਦਾ, ਲੰਗਰ ਵੀ ਪਰ ਫੇਰ ਵੀ ਘੱਟ ਗਏ ਲੰਗਰ। ਹੁਣ ਇੱਦਾਂ ਨਹੀਂ ਹੈਗੇ ਜਿੱਦਾਂ ਕੱਲ੍ਹ ਲੱਗੇ ਸੀ ਨਾ, ਉਹ ਹਿਸਾਬ ਨਹੀਂ ਹੈਗਾ ਲੰਗਰਾਂ ਦਾ। ਹੁਣ ਲੰਗਰ ਘੱਟ ਗਏ ਆ ਬਹੁਤ, ਕੋਈ ਕੋਈ ਬਿਰਲਾ ਬਿਰਲਾ ਲੰਗਰ ਆ। ਆ ਤੁਹਾਨੂੰ ਅੱਗੇ ਮਾਤਾ ਦੀ ਮੂਰਤੀ ਜਾ ਕੇ ਦਿਖਾਉਣਾ, ਉੱਥੋਂ ਸਾਰੀ ਸਮਝ ਆ ਜਾਣੀ ਆ। ਆਹ ਦੇਖੋ ਤਾਂ ਆਹ ਜਾਮ ਲਾਉਂਦੇ ਆ ਲੰਗਰ ਖਾਣ ਦੇ ਚੱਕਰ 'ਚ, ਕਿ ਰੋਡ ਤੇ ਹੀ ਲਾ ਦਿੰਦੇ ਆ। ਦੇਖੋ ਮਾਤਾ ਦੀ ਮੂਰਤੀ ਕੋਲ ਕਿੰਨਾ ਰੱਛ ਹੁੰਦਾ ਸੀਗਾ, ਕਿੰਨਾ ਲੰਗਰ ਸੀਗੇ, ਤੇ ਬਾਹਰ ਕੱਢ ਕੇ ਦਿਖਾਉਣਾ ਤੁਹਾਨੂੰ ਕੈਮਰਾ, ਸਾਰਾ ਕੁਝ ਬੰਦ ਹੋ ਗਿਆ ਅੱਜ।
ਦੇਖ ਲਓ, ਸਾਰਾ ਕੁਝ ਲੰਗਰ ਲੰਗਰ ਚੱਕ ਹੋ ਗਏ ਆ, ਲੰਗਰ ਵਗੈਰਾ। ਬਸ ਆਹ ਦੁਕਾਨਾਂ ਰਹਿ ਗਈਆਂ, ਇਹ ਵੀ ਚੱਕੀ ਜਾਂਦੇ ਆ। ਕੱਲ੍ਹ ਨੂੰ ਤਕਰੀਬਨ ਹੋ ਜਾਣਾ ਕਲੀਅਰ ਸਾਰਾ ਕੁਝ ਹੀ। ਅੱਠਵੇਂ ਨਰਾਤੇ ਨੂੰ ਫੇਰ ਵੀ ਹੈਗਾ ਰਸ਼ ਜੇ ਸੰਗਤਾਂ ਦਾ। ਇੱਥੇ ਘੱਟ ਆ, ਇਹਦਾ ਮੇਨ ਰੋਡ ਆ, ਉਹ ਉੱਪਰ ਜਾ ਕੇ ਮੇਨ ਹੋਣਾ ਸੀਗਾ ਰਸ਼, ਉੱਥੇ ਤਾਂ ਹਜੇ ਵੀ ਹੋਣਾ ਆ। ਝੁਆਲ ਤਾਂ ਹੋ ਗਿਆ ਖਾਲੀ, ਝੁਆਲ ਤਾਂ ਲੰਗਰ ਚੱਕ ਹੋ ਗਿਆ, ਸਾਰੇ ਸਾਰੇ ਲੰਗਰ ਚੱਕ ਹੋ ਗਏ ਆ। ਪਿੱਛੇ ਅਸੀਂ ਆਏ ਆ ਮਾਤਾ ਦੀ ਮੂਰਤੀ, ਉਹ ਪਿੱਛੇ ਸਿਰਫ ਦੋ ਲੰਗਰ ਆ, ਬਾਕੀ ਇੱਧਰ ਝੁਆਲ ਦਾ ਚੱਕ ਹੋ ਗਏ ਆ ਸਾਰੇ ਲੰਗਰ। ਆਹ ਦੇਖੋ, ਪਰ ਇਹ ਦੇਖੋ ਮਾਤਾ ਰਾਣੀ ਨੇ ਨਰਾਤਿਆਂ ਤੋਂ ਖਤਮ ਕਰ, ਜਦੋਂ ਨਰਾਤੇ ਖਤਮ ਹੋ ਗਏ ਐਂਡਲੇ ਨਰਾਤੇ ਤੇ ਹੀ ਮੀਂਹ ਪੋਇਆ, ਪਹਿਲਾਂ ਨਹੀਂ ਪੋਇਆ ਕਿ ਸੰਗਤਾਂ ਨੂੰ ਬਹੁਤ ਔਖਾ ਹੋਣਾ ਜੇ ਪਹਿਲਾਂ ਪੈ ਜਾਂਦਾ। ਤੇ ਬਸ ਅਸੀਂ ਵੀ ਪਹੁੰਚ ਗਏ, ਮੈਂ ਭਾਜੀ ਉਹਨਾਂ ਨੂੰ ਛੱਡ ਕੇ ਤੇ ਮੈਂ ਵੀ ਨਿਕਲਦਾ ਘਰ ਨੂੰ। ਹਾਂਜੀ, ਹੁਣ ਆਇਆ ਮੈਂ ਘਰੇ ਤੇ ਅੱਜ ਬੱਸ ਹੋ ਗਈ ਆ। ਐਨ ਅੱਖਾਂ ਇੰਨੀਆਂ ਦੁਖਦੀਆਂ ਪਈਆਂ ਨਾ, ਕਿਉਂਕਿ ਜਿਹੜੀਆਂ ਗੱਡੀ 'ਚ ਲਾਈਟਾਂ ਪੈਂਦੀਆਂ ਉਹ ਤਾਂ ਚਲੋ ਨੋਰਮਲ ਰਾਤ ਨੂੰ ਨਹੀਂ ਇੰਨਾ ਪੰਗਾ ਹੈਗਾ। ਅੱਜ ਜਦੋਂ ਮੀਂਹ ਪੈਂਦਾ ਹੈ ਨਾ, ਉਦੋਂ ਗੱਡੀ ਚਲਾਉਣੀ ਬਹੁਤ ਔਖੀ ਆ, ਉਹ ਵੀ ਰਾਤ ਨੂੰ ਬਹੁਤ ਪੰਗਾ ਪੈਂਦਾ, ਲਾਈਟਾਂ ਡਬਲ ਡਬਲ ਅੱਖਾਂ 'ਚ ਪੈਂਦੀਆਂ ਆ। ਤੇ ਸਾਰੀ ਦਿਹਾੜੀ ਜਿਹੜਾ ਖੱਜਲ ਹੋਏ ਆ ਅੱਜ ਉਹ ਅਲੱਗ ਹੋਏ ਆ। ਕਦੀ ਉਹਦਾ ਕਦੀ ਉਹਦਾ ਫਾਈਨ ਕੱਟਦਾ ਪੰਜ ਸੌ ਦਾ, ਕਦੀ ਮੁੜ ਕੇ ਕੀ ਕਹਿੰਦੇ ਆ ਉਹਨੂੰ, ਉਹ ਪਲੱਗ ਖਰਾਬ ਹੋ ਗਿਆ, ਫਿਰ ਮੁੜ ਕੇ ਜਿਹੜਾ ਤੇਲ ਵੀ ਖਾਣਾ ਸੀ ਤੇਲ ਵੀ ਡਬਲ ਖਾਧਾ ਅੱਜ ਪਲੱਗ ਖਰਾਬ ਹੋਣਾ ਨਾ ਲੋਡ ਬਹੁਤ ਲੈਂਦੀ ਸੀ, ਜਾਣਾ ਪੈਣਾ ਸੀਗਾ ਸਾਨੂੰ ਕਿਉਂਕਿ ਲੇਟ ਹੋ ਜਾਣਾ ਸੀਗਾ। ਤੇ ਠੀਕ ਹੈ ਚੱਲ ਜਾ ਕੇ ਆਵਾਂਗੇ, ਤੇਲ ਵੀ ਡਬਲ ਖਾ ਗਈ ਆ। ਤੇ ਅੱਜ ਦੀ ਦਿਹਾੜੀ ਇੱਦਾਂ ਹੀ ਨਿਕਲੀ ਆ। ਤੇ ਚਲੋ ਕੋਈ ਗੱਲ ਨਹੀਂ, ਮਾਤਾ ਰਾਣੀ ਦੀ ਜੋ ਕਿਰਪਾ ਆ ਬਾਬੇ ਦੀ ਉਹੀ ਹੋਣਾ ਆ। ਤੇ ਨਰਾਤਾ ਵੀ ਅੱਜ ਅੱਠਵਾਂ ਇੱਦਾਂ ਹੀ ਰਹਿ ਗਿਆ, ਪਰ ਹੁਣ ਅਸੀਂ ਆਏ ਆ ਦੁਕਾਨਾਂ ਦੁਕੂਨਾਂ ਤਕਰੀਬਨ ਸਾਰੀਆਂ ਚੱਕ ਹੋ ਗਈਆਂ ਨਰਾਤੇ ਦੀਆਂ, ਖਤਮ ਹੀ ਆ। ਹੁਣ ਦੋ ਚਾਰ ਟਾ ਲੰਗਰ ਰਹਿ ਗਏ ਸੀ ਜਿਹੜੇ ਕੱਲ੍ਹ ਨੂੰ ਨੌ ਤਰੀਕ ਆ, ਨੌਵਾਂ ਨਰਾਤਾ ਹੈ, ਕੱਲ੍ਹ ਨੂੰ ਰਾਮਨੌਮੀ ਆ, ਫਿਰ ਕੱਲ੍ਹ ਨੂੰ ਖਤਮ ਹੀ ਹੋ ਜਾਣਾ, ਕੱਲ੍ਹ ਨੂੰ ਸਮਾਪਤੀ ਕਰ ਦੇਣੀ ਆ ਸਾਰਾ ਕੁਛ, ਫਿਰ ਨੋਰਮਲ ਹੋ ਜਾਣਾ ਰੋਡ ਜਿੱਦਾਂ ਪਹਿਲਾਂ ਸੀਗਾ, ਫਿਰ ਕੋਈ ਕੋਈ ਆਇਆ ਕਰਨਾ ਝੁਆਲ ਨੂੰ, ਜਿੱਦਾਂ ਹੁਣ ਅਗਲੇ ਸਾਲ ਆਉਣੇ ਨਰਾਤੇ। ਪਰ ਇਹ ਆ ਅੱਠ ਨੌ ਦਿਨ ਰੌਣਕਾਂ ਬਹੁਤ ਰਹਿੰਦੀਆਂ ਆ, ਇਹ ਤਾਂ ਗੱਲ ਮੰਨਣ ਵਾਲੀ ਹੈ। ਬਹੁਤ ਤਰ੍ਹਾਂ ਦੇ ਲੰਗਰ ਦੇਖਣ ਨੂੰ ਮਿਲੇ, ਸੰਗਤਾਂ ਇੰਨੀ ਦੂਰੋਂ ਦੂਰੋਂ ਤੁਰ ਕੇ ਆਉਂਦੀਆਂ ਆ। ਤੇ ਚਲੋ ਬਹੁਤ ਵਧੀਆ ਨਰਾਤੇ ਲੰਘੇ ਆ। ਮਾਤਾ ਰਾਣੀ ਨੇ ਵੀ ਦੇਖ ਲਓ ਐਂਡਲੇ ਨਰਾਤੇ ਆ ਕੇ ਮੀਂਹ ਪੋਇਆ, ਮਾਤਾ ਰਾਣੀ ਨੂੰ ਪਤਾ ਸੀ ਜੇ ਪਹਿਲਾਂ ਪਵਾਉਂਦੇ ਕਿ ਸੰਗਤਾਂ ਨੂੰ ਬਹੁਤ ਔਖਾ ਹੋਣਾ ਸੀਗਾ, ਤੇ ਮਾਤਾ ਰਾਣੀ ਨੇ ਵੀ ਐਂਡ 'ਤੇ ਆ ਕੇ ਮੀਂਹ ਪਵਾਇਆ ਆ। ਤੇ ਚਲੋ ਅੱਜ ਦਾ ਵਲੋਗ ਕਰਦੇ ਇੱਥੇ ਹੀ ਖਤਮ। ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਾਰੇ ਵੀਰਾਂ ਨੂੰ ਜਿਹੜੇ ਜਿਹੜੇ ਸਪੋਰਟ ਕਰਦੇ ਵੀਡੀਓ ਦੇਖਦੇ, ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ। ਤੇ ਵੀਡੀਓ ਸ਼ੇਅਰ ਜ਼ਰੂਰ ਕਰਦਿਆ ਕਰੋ, ਤੇ ਚੈਨਲ ਜਿਹੜੇ ਜਿਹੜੇ ਮੇਰੇ ਵੀਰਾਂ ਭੈਣਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰਿਓ, ਠੀਕ ਆ ਜੀ। ਤੇ ਮਿਲਦੇ ਆ ਕੱਲ੍ਹ ਨੂੰ, ਅੱਜ ਦਾ ਵਲੋਗ ਕਰਦੇ ਇੱਥੇ ਖਤਮ, ਤੇ ਸਾਰਿਆਂ ਨੂੰ ਬਾਏ ਬਾਏ।